ਤੁਹਾਡੇ ਘਰੇ ਇਹ ਜਦੋਂ ਪੁੱਤਰ ਹੋਇਆ ਤੇ ਨੱਪ ਦਿਓ ਚੜ੍ਹਦੀ ਵਾਲੇ ਪਾਸੇ। ਉਹਨਾਂ ਨੇ ਚੜ੍ਹਦੀ ਵਾਲੇ ਪਾਸੇ ਉਹ ਨੱਪਤਾ। ਇਸੇ ਤਰ੍ਹਾਂ ਹੀ ਭਾਈ ਉਹ ਫੇਰ ਉਸ ਤਰ੍ਹਾਂ ਕੋਈ ਚੱਲਦਾ ਗਿਆ, ਟਾਈਮ ਚੱਲਦਾ ਗਿਆ। ਤੇ ਇੱਕ ਕਹਿੰਦੇ ਹੁਣ ਫੇਰ ਤੁਹਾਡੇ ਪੁੱਤਰ ਹੋਵੇਗਾ ਤੇ ਅਸੀਂ ਨਾਂ ਰੱਖਾਂਗੇ। ਕਹਿੰਦੇ ਜੀ ਸੱਤ ਵਚਨ। ਉਹੀ ਗੱਲ ਤੇ ਸਾਲ ਬਾਅਦ ਫੇਰ ਪੁੱਤਰ ਹੋ ਗਿਆ। ਜਦੋਂ ਉੱਥੇ ਗਏ ਤੇ ਫੇਰ ਸੰਤ ਬੈਠੇ। ਸੰਤ ਕਹਿੰਦੇ ਸਾਡਾ ਬਚਨ ਮੰਨੇਗਾ? ਕਹਿੰਦਾ ਜੀ ਹਾਂ ਮੰਨੂਗਾ। ਕਹਿੰਦੇ ਜੇ ਸਾਡਾ ਬਚਨ ਮੰਨੇਗਾ ਫਿਰ ਇਉਂ ਕਰ, ਇਹਨੂੰ ਸ਼ਿਵਦੀ ਵਾਲੇ ਪਾਸੇ ਨੱਪ ਦੇ। ਕਹਿੰਦਾ ਜੀ ਸੱਤ ਵਚਨ। ਕਿਉਂਕਿ ਹੁਣ ਉਹ ਪਰਉਪਕਾਰੀ ਵਾਲੇ ਪਾਸੇ ਹੋ ਗਿਆ ਸੀ, ਸਾਧੂਆਂ ਦਾ ਮੰਨਣ ਲੱਗ ਗਿਆ ਸੀ, ਧੱਕਾ ਨਹੀਂ ਸੀ ਕਰਦਾ। ਉਹਨੇ ਮੰਨ ਲਈ, ਮੰਨ ਕੇ ਉਹਨੇ ਸ਼ਿਵਦੀ ਵਾਲੇ ਪਾਸੇ ਨੱਪਤਾ। ਲੋਕਾਂ ਨੂੰ ਪਤਾ ਲੱਗ ਗਿਆ। ਲੋਕ ਕਹਿੰਦੇ ਜਦੋਂ ਹੁਣ ਇਹਦੇ ਪੁੱਤਰ ਹੋਇਆ ਨਾ ਤੇ ਆਪਾਂ ਇਹਨੂੰ ਨੱਪਣ ਨਹੀਂ ਦੇਣਾ, ਇਹਦੇ ਦੁਆਲੇ ਹੋ ਜਾਣਾ। ਇਹ ਤਾਂ ਯਾਰ ਪੁੱਤਰ ਜੰਮਦਾ ਨੱਪ ਦਿੰਦਾ, ਤਾਂ ਪਤਾ ਨਹੀਂ ਯਾਰ ਕਿਹੜਾ ਸੰਤ ਇਹਨਾਂ ਦੇ ਮਗਰ ਪਿਆ, ਪਹਿਲਾਂ ਪੁੱਤਰ ਦੇ ਦਿੰਦਾ, ਮੁੜ ਕੇ ਨਪਾ ਦਿੰਦਾ, ਹੁਣ ਨਹੀਂ ਆਪਾਂ ਨੱਪਣ ਦੇਣਾ। ਉੱਧਰ ਤਾਂ ਲੋਕ ਤਾਂ ਐਂ ਕਰਨ ਲੱਗੇ, ਉੱਧਰ ਸਾਧੂ ਕਹਿੰਦੇ ਭਾਈ ਕੋਈ ਨਹੀਂ, ਤੀਜਾ ਪੁੱਤਰ ਹੋਊਗਾ, ਕੋਈ ਨਹੀਂ, ਅਸੀਂ ਨਾਂ ਅਸੀਂ ਵੀ ਰੱਖਾਂਗੇ। ਕਹਿੰਦੇ ਜੀ ਸੱਤ ਵਚਨ। ਉਹੀ ਗੱਲ, ਸਾਲ ਬਾਅਦ ਫੇਰ ਪੁੱਤਰ ਹੋਇਆ। ਫੇਰ ਪੁੱਤਰ ਹੋਇਆ ਤੇ ਸੰਤ ਭਾਈ ਆ ਗਏ ਤੇ ਆ ਕੇ ਤੇ ਉਹ ਵੀ ਗਿਆ, ਕਹਿੰਦਾ ਹਾਂ ਮਹਾਰਾਜ। ਕਹਿੰਦਾ ਇਉਂ ਕਰੋ, ਹੁਣ ਇਹਨੂੰ ਨੱਪਣਾ ਨਹੀਂ, ਹੁਣ ਇਹਨੂੰ ਇਸ਼ਨਾਨ ਪਾਣੀ ਕਰਾਓ, ਇਸ਼ਨਾਨ ਪਾਣੀ ਕਰਾ ਕੇ ਮੰਜੇ 'ਤੇ ਪਾ ਦਿਓ, ਮੰਜੇ 'ਤੇ ਪਾ ਕੇ ਤੇ ਬਾਹਰ ਦਰਵਾਜ਼ੇ 'ਚ ਖੜ੍ਹ ਜਿਓ। ਕਹਿੰਦੇ ਜੀ ਸੱਤ ਵਚਨ। ਉੱਧਰ ਲੋਕ ਆ ਗਏ। ਲੋਕ ਕਹਿੰਦੇ ਅਸੀਂ ਨਹੀਂ ਤੈਨੂੰ ਇਹ ਕੰਮ ਕਰਨ ਦੇਣਾ ਯਾਰ, ਤੂੰ ਤਾਂ ਹਰੇਕ ਵਾਰੀ ਨੱਪ ਦਿੰਦਾ ਹੈਂ, ਕਿਹੜੇ ਸੰਤ ਲੈ ਸਾਨੂੰ ਲੈ ਕੇ ਚਲੋ, ਐਂ ਬੋਲਣ ਲੱਗ ਗਏ। ਉਹ ਕਹਿੰਦਾ ਭਲਿਓ ਲੋਕੋ, ਐਰਕੀ ਮੈਂ ਨੱਪਣਾ ਨਹੀਂ, ਇਹਦਾ ਮੈਂ ਇਸ਼ਨਾਨ ਪਾਣੀ ਕਰਾਉਣਾ, ਮੰਜੇ 'ਤੇ ਪਾਉਣਾ, ਤੇ ਜਿਵੇਂ ਸੰਤਾਂ ਨੇ ਕਿਹਾ ਅਸੀਂ ਇਹਨੂੰ ਹੁਣ ਮਾਰਨਾ ਨਹੀਂ, ਨੱਪਣਾ ਨਹੀਂ, ਤੇ ਅਸੀਂ ਇਹਦੀਆਂ ਗੱਲਾਂ ਸੁਣਨੀਆਂ ਤੇ ਸਾਨੂੰ ਇਹ ਆਕਾਸ਼ਬਾਣੀ ਹੋਊਗੀ। ਉਹ ਦਰਵਾਜ਼ੇ 'ਚ ਖੜ੍ਹ ਗਏ। ਅੰਦਰ ਉਹ ਬੱਚਾ ਪਿਆ। ਉਹ ਬੱਚੇ ਨਾ ਜਿਹੜੇ ਦੋ ਸੀਗੇ ਨੱਪੇ, ਇੱਕ ਉੱਧਰ ਇੱਕ ਉੱਧਰ, ਉਹ ਦੋਏ ਆ ਗਏ ਉਹਦੇ ਕੋਲੇ, ਆ ਕੇ ਕਹਿੰਦੇ ਕਿਉਂ ਛੋਟੇ ਭਾਈ ਕਿਵੇਂ ਆ? ਉਹ ਕਹਿੰਦਾ ਜਿਹੜਾ ਪਹਿਲੇ ਨੂੰ ਜਿੱਧਰ ਚੜ੍ਹਦੀ ਵਾਲੇ ਪਾਸੇ ਨੱਪਿਆ, ਕਹਿੰਦਾ ਕਿਵੇਂ ਆ? ਕਹਿੰਦਾ ਮੈਂ ਤਾਂ ਇਹ ਨਾ ਬਹੁਤ ਬੁਰੇ ਹਾਲਤ ਇਹਦੀ ਕਰਨੀ ਸੀ ਆਪਦੇ ਮਾਂ ਬਾਪ ਦੀ, ਕਿਉਂਕਿ ਇਹਨੇ ਮੇਰੇ ਸਿਰ 'ਚ ਡੰਡਾ ਮਾਰ, ਕਹਿੰਦਾ ਮੈਂ ਉਹ ਬੱਚਾ ਹਾਂ ਜਿਹੜਾ ਗਾਂ ਦਾ ਸੀ, ਪਹਿਲਾਂ ਮੈਨੂੰ ਸਾਂਭਿਆ ਇਹਨੇ, ਪਾਲਿਆ, ਪਾਲ ਕੇ ਤੇ ਜੇ ਮੈਂ ਦੁੱਧ ਚੁੰਘ ਤਾਂ ਕੀ ਹੋ ਗਿਆ ਸੀ, ਇਹਨੇ ਮੇਰੇ ਸਿਰ 'ਚ ਡੰਡਾ ਮਾਰ ਕੇ ਮੈਨੂੰ ਮਾਰਿਆ ਸੀ ਤੇ ਮੇਰੀ ਮਾਂ ਬਹੁਤ ਤੜਫੀ ਸੀ। ਮੈਂ ਤਾਂ ਇਹ ਐਂ ਤੜਫਾਉਣੇ ਸੀ, ਬਹੁਤ ਇਹਨਾਂ ਦਾ ਬੁਰਾ ਹਾਲਤ ਕਰਾਉਣਾ ਸੀ।
ਕਹਿੰਦਾ, ਅੱਛਾ। ਕਹਿੰਦਾ, ਹਾਂ, ਉਹ ਸੁਣੀ ਜਾਂਦੇ ਆ। ਦੂਜਾ ਸ਼ਿਵਦੀ ਵਾਲਾ ਕਹਿੰਦਾ, ਤੂੰ ਵੱਡੇ ਵੀਰ, ਤੂੰ ਕੀ ਕਰਨਾ ਸੀ? ਕਹਿੰਦਾ, ਇਸੇ ਤਰ੍ਹਾਂ ਹੀ ਮੈਂ ਤੜਫਾਉਣੀ ਸੀ, ਬਹੁਤ ਬੁਰੀ ਹਾਲਤ ਇਹਨਾਂ ਦੀ ਕਰਨੀ ਸੀ। ਮੈਂ ਉਹ ਰੋਝ ਤੇ ਹਿਰਨ ਤੇ ਹਿਰਨੀ ਦਾ ਬੱਚਾ ਹਾਂ, ਉਹ ਪੁੱਤਰ ਬਣ ਕੇ ਇਹਨਾਂ ਦੇ ਘਰੇ ਜਨਮ ਲਿਆ ਸੀ ਤੇ ਬਦਲੇ ਲੈਣੇ ਸੀ ਗਿਣ ਗਿਣੇ ਦੇ। ਜਿਵੇਂ ਸਾਡੀ ਮਾਤਾ ਤੇ ਮੇਰਾ ਪਿਤਾ ਖੜ੍ਹੇ ਦੂਰ ਸੋਚੀ ਜਾਂਦੇ ਵੀ ਇਹ ਕੀ ਕਰੀ ਜਾਂਦਾ, ਬੱਚਾ ਫੜ ਲਿਆ ਸੀ ਇਹਨੇ, ਮਾਰ ਕੇ ਖਾਧਾ। ਤੇ ਮੈਂ ਉਹ ਹਾਂ, ਇਹਦੇ ਘਰੇ ਜੰਮਿਆ ਸੀ ਬੱਚਾ ਬਣ ਕੇ, ਤੇ ਮੈਂ ਬਹੁਤ ਹੀ ਦੁਰਦਸ਼ਾ ਕਰਨੀ ਸੀ। ਉਹ ਕਹਿੰਦਾ, ਜਿਹੜਾ ਹੁਣ ਮੈਂ ਜੰਮਿਆ ਨਾ, ਹੁਣ ਇਹ ਪੁੰਨਾਂ ਦੇ ਕੰਮ ਕਰਨ ਲੱਗ ਗਿਆ, ਕੀੜਿਆਂ ਮਕੌੜਿਆਂ ਨੂੰ ਰੋਟੀ ਪਾਉਂਦਾ, ਕੁੱਤਿਆਂ ਨੂੰ, ਬਲਦਾਂ ਨੂੰ, ਪਸ਼ੂਆਂ ਨੂੰ ਚਾਰਦਾ, ਪਰਉਪਕਾਰੀ ਕੰਮ ਕਰਦਾ, ਘਰੋਂ ਆਏ ਮੰਗਤੇ ਨੂੰ ਨਹੀਂ ਮੋੜਦਾ ਤੇ ਗੁਰਦੁਆਰੇ ਜਾਂਦਾ, ਨਮਸਕਾਰਾਂ ਕਰਦਾ, ਪਿਛਲੇ ਕਰਮਾਂ ਦਾ ਪਛਤਾਵ ਕਰਦਾ, ਮੈਂ ਤਾਂ ਪੈਦਾ ਹੋਇਆ। ਹੁਣ ਇਹਦੇ ਕਬਰੇ 'ਤੇ ਮੈਂ 100 ਸਾਲ ਦਾ ਹੋ ਕੇ ਮਰੂੰ, ਇਹਨੂੰ ਚੜ੍ਹਦੀ ਕਲਾ ਰੱਖੂੰ ਇਹਦੀ, ਇਹਦਾ ਪੂਰਾ ਉੱਚਾ ਨਾਂ ਕਰੂੰਗਾ, ਪੜ੍ਹੂੰਗਾ, ਲਿਖੂੰਗਾ, ਵੱਡਾ ਅਫਸਰ ਬਣੂੰਗਾ, ਫੇਰ ਕਿਹਾ ਕਰਨਗੇ ਇਹ ਫਲਾਣੇ ਦਾ ਪੁੱਤਰ ਹੈ। ਇਹ ਇਸ ਤਰ੍ਹਾਂ ਸਾਧ ਸੰਗਤ, ਜਿਹੜਾ ਬੰਦਾ ਸਾਧੂ ਸੰਤਾਂ ਦੇ ਲੜ ਲੱਗਦਾ, ਜਾਂ ਤਾਂ ਉਹਨਾਂ ਦਾ ਬਚਨ ਮੰਨੇ ਤੇ ਜਾਂ ਜਾਵੇ ਨਾ। ਸਾਧੂ ਸੰਤ ਕਦੇ ਕਿਸੇ ਦੀ ਮਾੜੀ ਨਹੀਂ ਕਰਦੇ। ਜਿਹੜਾ ਬੰਦਾ ਪਰਉਪਕਾਰੀ ਚੰਗੇ ਕਰਮ ਕਰਦਾ, ਉਹਦੇ ਰਹਿਮਤ ਦੇ ਦਰਵਾਜ਼ੇ ਖੁੱਲ੍ਹੇ ਹੁੰਦੇ, ਉਹਨੂੰ ਦਾਤਾਂ ਰੱਬ ਐਟੋਮੈਟਿਕ ਹੀ ਦਿੰਦਾ। ਜਿਹੜੇ ਬੰਦੇ ਦੀਆਂ ਰਹਿਮਤ ਨਹੀਂ ਨਾ ਕਰਦਾ ਤੇ ਪਾਪ ਹੀ ਕਰੀ ਜਾਂਦਾ ਤੇ ਮੰਦਾ ਬੋਲਦਾ, ਗਾਲ ਕੱਢਦਾ ਹਰੇਕ ਨੂੰ, ਚੰਗਾ ਨਹੀਂ ਸਮਝਦਾ, ਉਹਦੇ ਰਹਿਮਤ ਦੇ ਦਰਵਾਜ਼ੇ ਬੰਦ ਹੋਏ ਹੁੰਦੇ ਆ ਤੇ ਬਸ ਉਹ ਤੜਫਦਾ ਹੀ ਤੁਰਿਆ ਫਿਰਦਾ ਸਾਰੀ ਦਿਹਾੜੀ। ਇਸ ਤਰ੍ਹਾਂ ਕਰਕੇ ਸਾਧ ਸੰਗਤ, ਚੰਗੇ ਕਰਮ, ਚੰਗੇ ਸਾਧੂ, ਅਰਦਾਸ ਕਰਿਆ ਕਰੋ, ਹੇ ਸੱਚੇ ਪਾਤਸ਼ਾਹ, ਪਾਠ ਕਰਕੇ, ਬਾਣੀ ਕਰਕੇ ਅਰਦਾਸ 'ਚ ਮਾਫੀ ਮੰਗਣੀ ਚਾਹੀਦੀ ਹੈ ਵੀ ਮੈਥੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਜਿਹੜਾ ਸਰੀਰ ਆ ਨਾ, ਇਹ ਤੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਤੇ ਉਹ ਅਰਦਾਸ ਦੇ ਵਿੱਚ ਮੰਗੀ ਦੀਆਂ, ਫਿਰ ਵਾਹਿਗੁਰੂ ਮਾਫ ਕਰ ਦਿੰਦੇ ਆ ਸੱਚੇ ਪਾਤਸ਼ਾਹ। ਜਾਣੇ ਅਣਜਾਣੇ ਸੱਚੇ ਪਾਤਸ਼ਾਹ ਨਹੀਂ ਪਤਾ ਸੀ, ਮੈਥੋਂ ਭੁੱਲ ਹੋ ਗਈ। ਇਸ ਤਰ੍ਹਾਂ ਕਰਕੇ ਸਾਧ ਸੰਗਤ ਤੇ ਜਿਹੜੇ ਇਸ ਤਰ੍ਹਾਂ ਦੇ ਕਾਰਜ ਕਰੋ, ਕਦੇ ਵੀ ਮਾੜੇ ਨਹੀਂ ਹੁੰਦੇ। ਦੋਨੇ ਭਰਾ ਰੰਗੀ ਵਸ ਲਿਆ, ਉਹ ਪਹਿਲਾਂ ਧਰਮੀ ਤਾਂ ਵਸਦਾ ਹੀ ਸੀ ਵਧੀਆ, ਇਹ ਵੀ ਆਪਦੇ ਸੋਹਣਾ ਵਸਣ ਲੱਗ ਗਿਆ ਜਦੋਂ ਮੁੜਿਆ ਆ। ਪਾਪਾਂ ਦਾ ਪਛਤਾਵ ਕਰਨਾ ਚਾਹੀਦਾ, ਮੁੜਨਾ ਚਾਹੀਦਾ ਬੰਦੇ ਨੂੰ। ਸਾਰੀ ਉਮਰ ਇੱਕੇ ਰਾਹ ਹੀ ਨਹੀਂ ਲੰਘਿਆ ਜਾਂਦਾ ਹੁੰਦਾ, ਬਖਸ਼ ਲੈਂਦਾ ਪਰਮਾਤਮਾ। ਜਿਹੜੇ ਰਹਿਮਤ ਦੇ ਦਰਵਾਜ਼ੇ ਆ ਨਾ, ਉਹ ਪਰਮਾਤਮਾ ਉਦੋਂ ਖੋਲ੍ਹਦਾ ਜਦੋਂ ਬੰਦਾ ਇਹੋ ਜਿਹੇ ਕਾਰਜ ਕਰਦਾ, ਦਾਨ ਪੁੰਨ, ਜਿਵੇਂ ਲੰਗਰਾਂ 'ਚ ਆਪਾਂ ਸੇਵਾ ਕਰਦੇ ਹਾਂ, ਦੇਖੋ ਕਿੰਨੀ, ਫਿਰ ਸਤਿਗੁਰ ਆਪਾਂ ਤੋਂ ਕਿਵੇਂ ਲੁਕੋ ਲੂਗਾ? ਨਹੀਂ ਨਾ ਲੁਕਾਉਂਦਾ। ਇਸ ਤਰ੍ਹਾਂ ਫਿਰ ਸਾਧ ਸੰਗਤ, ਪਰਮਾਤਮਾ ਨਹੀਂ ਲੁਕਾਉਂਦਾ। ਜਿਹੜੇ ਆਪਾਂ ਨੂੰ ਬੱਚੇ ਦਿੱਤੇ ਆ, ਉਹ ਪਰਉਪਕਾਰੀ ਦਿੱਤੇ ਆ, ਆਪਾਂ ਨੂੰ ਸੁੱਖ ਦੇਣ ਵਾਸਤੇ ਦਿੱਤੇ ਆ। ਤੇ ਜੇ ਆਪਣੇ ਕਰਮ ਮਾੜੇ ਕਰੇ ਹੁੰਦੇ ਤੇ ਆਪਣੇ ਬੱਚਿਆਂ ਨੇ ਆਪਾਂ ਨੂੰ ਦੁੱਖ ਦੇਣਾ ਸੀ ਤੇ ਸਾਰੀ ਉਮਰ ਆਪਾਂ ਤੜਫਣਾ ਸੀ। ਇਸ ਤਰ੍ਹਾਂ ਹੀ ਪਿਛਲੇ ਕਰਮਾਂ ਦਾ ਫਲ ਹੀ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।